मट्री मट मंत्री मटर सी डी एम बचारो ਜਿੰਦਾਬਾਦ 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 ਕੀ ਹਾਂ ਜੀ ਕੀ ਨਾ ਮੈਂ ਤੁਹਾਡਾ ਕੀ ਕਹਿਣਾ ਚਾਹਾਂਗਾ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ ਮੇਰਾ ਨਾਮ ਜਸਵੀਰ ਸਿੰਘ ਸੂਬਾ ਕਮੇਟੀ ਮੈਂਬਰ ਪੰਜਾਬ ਕੈ ਕੈਸੀਆ ਜੀ ਉਹ 14 ਤੋਂ ਬਲੋਂਗ ਕਰਦਾ ਜੀ ਜੋ ਅੱਜ ਅਸੀਂ ਇਹ ਰੋਸ ਰੈਲੀ ਕਰ ਰਹੇ ਹਾਂਗੇ ਇਹ ਅੱਜ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੁਆਰਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀਆਂ ਹਨ ਸਾਡੀਆਂ ਪੰਜਾਬ ਦੇ ਵਿੱਚ ਸੱਤ ਜਥੇਬੰਦੀਆਂ ਨੇ ਪੰਜਾਬ ਸਰਕਾਰ ਦੇ ਨਮਾਇंदे ਤੇ ਮੰਤਰੀ ਸਾਡੇ ਨਾਲ ਵਾਦਾ ਕੀਤਾ ਸੀ ਕਿ ਮੰਨ ਲਓ ਜੋ ਵੋਟਾਂ ਨੇ ਸਾਨੂੰ ਪਾਓ ਉਸ ਤੋਂ ਬਾਅਦ ਸਾਨੂੰ ਅਸੀਂ ਪਹਿਲ ਦੇ ਆਧਾਰ ਤੇ ਛੋਟਾ ਕੰਮ ਕਰਾਂਗੇ ਕਿ ठेकेदारी ਸਿਸਟਮ ਖਤਮ ਕਰਕੇ ਸਾਨੂੰ ਸਿੱਧੀ ਤੈਗੀ ਕਰਾਂਗੇ ਲੇਕਿਨ ਸਾਨੂੰ ਝੂਠੇ ਲਾਰੇ ਦੇ ਕੇ ਇਹ ਸਰਕਾਰ ਨੇ ਕੋਈ ਕੰਮ ਨਹੀਂ ਸਾਡਾ ਕੀਤਾ ਇਹ ਪਾਲਿਸੀ ਜੋ ਪਾਲਿਸੀ ਬਣੀ ਹੈ ਕੀ ਨਵੀਂ ਇਹ ਅਫਸਰਸਾਈ ਨੇ ਵਾਦਾ ਕੀਤਾ ਸੀ ਕਿ ਸਾਨੂੰ ਵਿਚਵਾ ਕੇ ਫਿਰ ਪਾਲਿਸੀ ਤਿਆਰ ਕੀਤੀ ਜਾਊਗੀ ਲੇਕਿਨ ਸਾਨੂੰ ਵਹਾਉਣ ਦੀ ਬਜਾਏ ਠੇਕੇਦਾਰਾਂ ਨਾਲ ਮੀਟਿੰਗਾਂ ਕਰਕੇ ਇਹ ਸਾਡੇ ਪੱਲੇਦਾਰਾਂ ਨਾਲ ਘੋਰ ਅਪਰਾਧ ਕੀਤਾਗਾ ਤੇ ਅਸੀਂ ਇਸ ਪਾਲਿਸੀ ਨੂੰ ਸਿਰੇ ਤੋਂ ਨਕਾਰਦੇ ਹਾਂਗੇ ਵਾਅਦੇ ਤਾਂ ਇਹਨਾਂ ਨੇ ਬਹੁਤ ਕੀਤੇ ਸੀਗੇ ਲੇਕਿਨ ਗਰੀ ਮਜ਼ਦੂਰਾਂ ਪ੍ਰਤੀ ਇਹਨਾਂ ਨੇ ਨਾ ਤਾਂ ਇਹਨਾਂ ਦੀ ਸਰਕਾਰ ਨੇ ਨਾ ਹੀ ਮੁੱਖ ਮੰਤਰੀ ਨੇ ਅੱਜ ਤੱਕ ਇੱਕ ਵੀ ਗੱਲ ਨਹੀਂ ਕੀਤੀ ਗਈ ਕਿ ਮੰਗਾਂ ਨੇ ਤੁਹਾਡੀਆਂ ਪ੍ਰਮੁੱਖ ਤੌਰ ਤੇ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ ਮੁੱਖ ਮੰਗਾਂ ਇਹ ਹੀ ਆ ਸਾਡੀਆਂ ਕਿ ਫੂਡ ਐਜੰਸੀਆਂ ਦੇ ਵਿੱਚੋਂ ਠੇਕੀਦਾਰੀ ਖਤਮ ਕਰਕੇ ਸਿੱਧੇ ਪੱਲੇਦਾਰਾਂ ਨੂੰ ਜੋ ठेकेदारों ਨੂੰ ਰੇਟ ਦੇ ਰਹੇ ਹੈਗੇ 50 ਬੱਥੇ ਉਹ ਸਿੱਧੇ ਪੱਲੇਦਾਰਾਂ ਨੂੰ ਦਿੱਤੇ ਜਾਣ ਤੇ ਜੋ ਮਾਲ ਐਸਵਾਰ ਦੇ ਵਿੱਚ ਪਾਰ ਸਰਕਾਰ ਵਾਅਦਾ ਕਰਦੀ ਹੈ ਲੇਕਿਨ ਉਲਟਾ ਪੰਜਾਬ ਸਰਕਾਰ ਇਹ ਰੇਟ ਵਧਾਉਣ ਦੀ ਬਜਾਏ ਐਸਾਲ ਘਟਾ ਦਿੰਦੀ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਬੱਬਾਂ ਦੀ ਖੁੱਲ ਹੁੰਦੀ ਸੀਗੀ ਲੇਕਿਨ ਉਦੋਂ ਬਾਅਦ 110 ਤੋਂ ਲੈ ਕੇ ਉਦੋਂ ਬਾਅਦ 75 ਹੋ ਗਏ 75 ਤੋਂ 50 ਹੋ ਗਏ 50 ਤੋਂ ਹੁਣ 30 ਕਰਤੇ ਜਦੋਂ ਕਿ ਸੈਂਟਰ ਗਵਰਨਮੈਂਟ ਨੇ 25% ਦਾ ਵਾਅਦਾ ਕੀਤਾਗਾ ਲੇਕਿਨ ਇਹ ਨਕਮੀ ਸਰਕਾਰ ਭਗਵਾ ਤਮਾਨ ਸਰਕਾਰ ਜਿਹੜੀ ਕਹਿੰਦੀ ਸੀਗੀ ਇਹ ਸੱਥਾਂ ਚ ਚੱਲੇ ਚੱਲਿਆ ਕਰੂਗੀ ਲੇਕਿਨ ਇਹ ਸੱਥਾਂ ਚੋਂ ਚੱਲਣ ਦੀ ਬਜਾਏ ਇਹ ਹੁਣ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਜੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਅੱਗੇ ਤੁਹਾਡਾ ਕੀਤਾ ਜੇ ਮੰਗਾ ਨਾ ਮੰਨੀ ਜੇ ਇਹ ਮੰਗਾ ਨਾ ਮੰਨੀਆਂ ਤਾਂ ਜੋ ਸਾਡੀ ਸੰਘਰਸ਼ ਕਮੇਟੀ ਆ ਉਹ ਜੋ ਵੀ ਪ੍ਰੋਗਰਾਮ ਲਿਖੂਗੀ ਸਾਡੇ ਜਥੇਬੰਦੀ ਦਾ ਪ੍ਰਧਾਨ ਸਰਦਾਰ ਸਿੰਦਰਪਾਲ ਸਿੰਘ ਬਰਨਾਲਾ ਜੋ ਵੀ ਸਾਨੂੰ ਐਕਸ਼ਨ ਦੇਣਗੇ ਅਸੀਂ ਉਹ ਕਰਾਂਗੇ ਹੋ ਸਕਦਾ ਹੈਗਾ ਇਸ ਤੋਂ ਬਾਅਦ ਅਸੀਂ ਬੰਦ 50 ਬੰਦਾ ਵੀ ਮੁਕਾਬਲ ਬਾਈ ਕਾਟ ਕਰ ਸਕਦੇ। ਪ੍ਰਦਰਸ਼ਨ ਕਿਸ ਤਰ੍ਹਾਂ ਦਾ ਕੀਤਾ ਗਿਆ? ਪ੍ਰਦਰਸ਼ਨ ਤਾਂ ਇਹ ਮੰਨ ਲਓ ਸ਼ਾਂਤਮਈ ਅੱਜ ਕੀਤਾ ਗਿਆਗਾ। ਸਾਰੀਆਂ ਮੰਨ ਲਓ ਆਪਣੇ ਜਨੈਵਿਸ਼ਾ ਡੀਪੂ ਆ ਬਿਹੰਡਾ ਜ਼ਿਲ੍ਹੇ ਦੇ ਵਿੱਚ ਉਹ ਕੰਮ ਬੰਦ ਕਰਕੇ ਇਹ ਪ੍ਰਦਰਸ਼ਨ ਕੀਤਾ ਗਿਆ ਜੀ ਸ਼ਾਂਤ ਬਈ। ਮੈਂ ਪੰਜਾਬ ਪ੍ਰਦੇਸ਼ ਪੱਲੇਗਰ ਮਜ਼ਦੂਰ ਯੂਨੀਅਨ ਬਿਹੰਡਾ ਡੀਪੂ ਦਾ ਪ੍ਰਧਾਨ ਆਂ। ਅੱਜ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਸਾਰੇ ਜ਼ਿਲ੍ਹੇ ਵੱਲੋਂ ਆਲ ਜ਼ਿਲ੍ਹਿਆਂ ਦੇ ਵਿੱਚ ਵੀ ਰੈਲੀ ਕਰ ਰਹੇ ਆਂ। ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਸਰਕਾਰ ਨੇ ਕੋਈ ਵੀ ਵਾਅਦਾ ਨਹੀਂ ਸਰੇਚੜਾਇਆ ਸਾਡੇ ਤੋਂ ਸਰਕਾਰ ਨੇ ਧੋਖੇ ਨਾਲ ਵੋਟਾਂ ਪਾਈਆਂ ਉਦੋਂ ਕਹਿੰਦੇ ਸੀ ਕੋਰ ਲੱਗਿਆ ਹੋਇਆ ਤੁਹਾਡਾ ਕੋਰ ਤੋਂ ਵੱਧ ਕੰਮ ਕਰਦਾਂਗੇ ਆਹ ਦੇਖੋ ਅੱਜ ਸਾਡਾ ਕੋਰ ਤੋਂ ਵੱਧ ਸਰਕਾਰ ਨੇ ਕੰਮ ਕੀਤਾ ਮਜ਼ਦੂਰ ਮਾਰੂ ਨੀਤੀ ਪਾਲਸੀ ਸਾਡੇ ਲੈ ਕੇ ਮੱਥੇ ਮਾਰੀ ਜੋ ਠੇਕੇਦਾਰਾਂ ਦੇ ਬਿਲਕੁਲ ਠੇਕੇਦਾਰਾਂ ਦੀ ਗੱਲ ਸੁਣਦੀ ਆ ਸਰਕਾਰ ਅੱਜ ਤੱਕ ਮੌਜੂਦ ਆ ਨਹੀਂ ਇਹਨਾਂ ਨੇ ਭਲਾ ਕੀਤਾ 2.5-3 ਸਾਲ ਹੋ ਗਏ ਸਰਕਾਰ ਨੂੰ ਬੋਲੀ ਨਹੀਂ ਕਿਸੇ ਮਜ਼ਦੂਰ ਦੀ ਵੀ ਮਾਨ ਸਾਹਿਬ ਨੇ ਅੱਜ ਤੱਕ ਕਿਤੇ ਵੀ ਕੋਈ ਸਵਿਜ ਨਹੀਂ ਦਿੱਤੀ ਵੀ ਕਿਤੇ ਮਜ਼ਦੂਰ ਦਾ ਭਲਾ ਹੁੰਦਾ ਹੋਵੇ ਅੱਜ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੈ ਅੱਜ ਦਾ ਸਾਡਾ ਦੇਖੋ ਜੀ ਪਹਿਲਾਂ ਤਾਂ ਪਿਛਲੇ 7 ਮਹੀਨਿਆਂ ਤੋਂ ਸੰਗਰੂਰ ਧਰਨਾ ਚੱਲੀ ਜਾਂਦਾ ਧਰਨੇ ਦੇ ਵਿੱਚ ਅਸੀਂ ਜੋਰੋ ਜੋਰ ਨਾਲ ਬੈਠੇ ਆ 7 ਮਹੀਨੇ ਹੋ ਗਏ ਕਿਸੇ ਪਾਰਟੀ ਦੇ ਨੁਮਾਇंदे ਨੇ ਜਾਂ ਕੋਈ ਸਰਕਾਰ ਦੇ ਮੰਤਰੀ ਨੇ ਅੱਜ ਤੱਕ ਸਾਡੀ ਉੱਥੇ ਕਿਸੇ ਨੇ ਬਾਤ ਨਹੀਂ ਪੁੱਛੀ ਸਾਡੀ ਕਮੇਟੀ ਦਾ ਫੈਸਲਾ ਹੁੰਦਾ ਜੋ ਅੱਜ ਧਰਨਾ ਸਾਡਾ ਕੁਝ ਵਰਕਰਾਂ ਦਾ ਜੇ ਸਾਡੀ ਕਮੇਟੀ ਕਹਿੰਦੀ ਹੈ ਸਾਨੂੰ ਧਰਨੇ ਨੂੰ ਹੋਰ ਸੰਘਰਸ਼ ਨੂੰ ਤੇਜ਼ ਕਰਨਾ ਪਊਗਾ ਜੋ ਸਾਡਾ ਅੱਜ ਦਾ ਧਰਨਾ ਹੈ ਜਾ ਰਲੀ ਪ੍ਰਦਰਸ਼ਨ ਕਰ ਰਹੇ ਆ ਇਹ ਤਾਂ ਅਸਲਿਆ ਅਸੀਂ ਕੁਝ ਹੀ ਬੰਦੇ ਬੁਲਾਇਆ ਜੇ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤਾਂ ਸਾਨੂੰ ਸਾਰਾ ਆਲ ਵਰਗ ਜ਼ਿਲ੍ਹੇ ਨੂੰ ਇਕੱਠੇ ਹੋ ਕੇ ਸਰਕਾਰ ਦੇ ਬਾਹਰ ਚ ਬੈਠਣ ਤੇ ਮਜਬੂਰ ਹੋਣਾ ਪਊਗਾ ਧੰਨਵਾਦ ਹਾਏ ਹਾਏ